ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਲੂਆਂ ਤੇ ਦੂਜੀ ਸਪਰੇਅ ਲੱਗੇ ਆ ਕਰਨ ਡਾਇਮੰਡ ਤੇ। ਤੇ ਡਾਇਮੰਡ ਤੇ ਤੀਜੀ ਆ, M5 ਤੇ ਅੱਜ ਦੂਜੀ ਆ। ਤੇ ਪਹਿਲਾਂ ਤਾਂ ਦੇਖੋ ਆਹ ਪੋਜੀਸ਼ਨ ਦੇ ਆਲੂ। ਤੇ ਸਪਰੇਅ ਆਪਾਂ ਲੱਗਿਆ M45 ਤੇ ਵਿੱਚ ਤੇਲੇ ਵਾਲੀ ਆ ਤੇ ਨਾਲ ਬੋਰਨ ਆ, ਤਿੰਨੇ ਲੱਗੇ ਆ ਕਰਨ। ਤੇ M45, born ਦੇ ਨਾਲ ਵਿੱਚ ਪਾਤਾ ਕੋਸਾ ਵਿਟ ਥੋੜ੍ਹੀ ਜਿਹੀ। ਤੇ ਆਹ M45 ਆ, ਬੋਰਨ ਆ, ਤੇ ਆਹ ਘੋਲ ਹੋ ਗਿਆ ਤਿਆਰ। ਤੇ ਪਹਿਲੀਆਂ ਢੋਲੀਆਂ ਹੀ ਚੱਕੀਆਂ ਹਜੇ। ਇਹ ਆਪਣੇ ਹੈਗੇ ਆ 7.75 ਕਿੱਲੇ, 30 ਕੁ ਢੋਲੀਆਂ, 32 ਪੈ ਜਾਂਦੀਆਂ, 32 ਢੋਲੀਆਂ ਪੈ ਜਾਂਦੀਆਂ। ਤੇ ਲੱਗੇ ਆ ਕਰਨ, ਸ਼ੁਰੂ ਹੀ ਕੀਤਾ ਹਜੇ ਕੰਮ। ਤੇ ਹਫ਼ਤੇ ਬਾਅਦ ਕਰ ਦਈਦੀ ਆ ਦੂਜੀ, ਇਹ ਤੇ ਤੀਜੀ ਆ ਹਜੇ, ਉਹ ਤੇ ਦੂਜੀ ਆ, ਕਿਉਂਕਿ ਉਹ ਹਫ਼ਤਾ ਪਛੇਤੇ ਆ ਆਲੂ ਜਿਹੜੇ M5 ਆ। ਹਫ਼ਤੇ ਬਾਅਦ ਆ ਤੀਜੀ ਆ, ਹਫ਼ਤੇ ਹਫ਼ਤੇ ਬਾਅਦ ਕਰ ਦਈਦੀ ਆ। ਸ਼ਨੀਵਾਰ ਹੀ ਕੀਤੀ ਸੀ ਤੇ ਸ਼ਨੀਵਾਰ ਹੀ ਅੱਜ ਆ। ਪਹਿਲਾਂ ਦੇਖੋ, ਹੁਣ ਤਾਂ ਵਾਹਣ, ਪਹਿਲਾਂ ਤਾਂ ਹੋਰ ਹੀ ਲੱਗਦੇ ਸੀ, ਹੁਣ ਤਾਂ ਭਰ ਆਏ ਵਾਹਣ ਜਾ, ਪਤਾ ਨਹੀਂ ਇਹ ਕੀ ਕਾਰਨ ਕੀ ਸੀ, ਕਿਤੇ ਨਹੀਂ ਅੱਗੇ ਹੋਇਆ ਸਾਨੂੰ, ਯਾਨੀ ਕਿ 4 ਸਾਲ ਹੋ ਗਏ ਆਲੂਆਂ ਨੂੰ ਛਪਿਆਂ ਨੂੰ, ਐਤਕੀਂ ਚੌਥੀ ਵਾਰ, ਪੰਜਵੀਂ ਵਾਰ ਬੀਜੇ ਐਤਕੀਂ, ਤੇ ਕਿਸੇ ਸਾਲ ਨਹੀਂ ਆਏ ਹਰੇ ਜੇ ਹੋਣ ਚ ਹੋਇਆ, ਐਤਕੀਂ ਪ੍ਰੋਬਲਮ ਆਈ ਆ, ਐਂ ਅੱਗੜ ਪਿੱਛੜ ਜੇ ਨਿਕਲੇ ਆ ਇਹ। ਯਾਨੀ ਕਿ ਹੁਣ ਤਾਂ ਰਲ ਚੱਲੇ ਵਾ, ਬਣ ਚੱਲੇ, ਬਾਹ ਸਪਰੇਅ ਨਾਲ ਬਣ ਜਾਣੇ ਆ ਪੂਰੇ ਵਧੀਆ। ਤੇ ਪਰ ਲੱਗੇ ਵੇ ਆ ਬੰਦੇ, ਆ ਦੋ ਜਣੇ। ਤੇ ਬਾ ਇਹਨਾਂ ਨੇ 1.5 ਕੁ ਘੰਟੇ ਚ ਪਾ ਦੇਣੀਆਂ 32 ਢੋਲੀਆਂ ਬਸ। ਬਾ ਹੁਣ ਤੋਂ ਕਿਉਂਕਿ ਖਾਲ ਭਰਿਆ ਵਿਆ ਹੁੰਦਾਗਾ, ਬਾ ਖਾਲ ਤੋਂ ਖਾਲ ਤੋਂ ਹੀ ਚੱਕ ਕੇ ਮੁੜੀ ਜਾਣਾ। ਬਾ ਮੂਹਰੋਂ ਦਵਾਈ ਪਾਈ ਜੇ ਆਉਂਦਿਆਂ ਨੂੰ ਪਾ ਕੇ ਰੱਖ ਦੇਣੀ ਆ ਮੈਂ, ਬਾ ਚਕਾ ਚਕਾਈ ਮੁੜੀ ਜਾਣਾ ਬਸ। ਹਾਂ, ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।